ਲਓ ਵੀ ਮਿੱਤਰੋ, ਤੁਹਾਨੂੰ ਦੋ ਟਮਾਟਰੀ ਤੇ ਇੱਕ ਸੋਨਾਲੀਕਾ ਦਿਖਾਉਣੇ ਆ ਤੇ ਨਾਲ ਆਪਣੇ ਉਹਨਾਂ ਦੀ ਸਟੋਰੀ ਦੱਸਣ ਵਾਸਤੇ ਕਾਲਾ ਹੈ। ਕਾਲੇ ਵੀਰੇ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਠੀਕ ਹੈ ਬਾਈ।
ਜਮਾ ਓਕੇ ਦੀ ਰਿਪੋਰਟ ਹੈ?
ਹਾਂਜੀ ਹਾਂ।
ਤੇ ਇਹਦੀ ਕੀ ਸਟੋਰੀ ਹੈ ਫਿਰ ਦੋਸਤਾ?
ਇਹ 2015 ਮਾਡਲ ਆ ਜੀ। ਪੰਜਾਬ ਨੰਬਰ ਆ।
ਅੱਛਾ।
ਫਸਟ ਓਨਰ ਆ। PB number ਆ, ਟਾਇਰ ਆਪਾਂ ਨਵੇਂ ਪਾਤੇ ਮਗਰਲੇ ਜਮਾ।
ਅੱਛਾ, ਮਗਰਲੇ ਦਾ ਕੱਢਤੀ ਕਸਰ ਹੈ।
ਹਾਂਜੀ।
ਲਓ ਵੀ ਮਿੱਤਰੋ, ਧਿਆਨ ਮਾਰ ਲਓ ਇੱਕ ਵਾਰ, ਧਿਆਨ ਨਾਲ ਦੇਖ ਲਓ, 14 9 28। ਤੇ ਬਾਕੀ ਜਿਹੜੇ ਨੇ ਲਿਜਾ ਕੇ ਆ ਘਰੇ ਜਵਾਕਾਂ ਨੂੰ ਪੱਟਣ ਨੂੰ ਦੇਣੇ ਆ, ਉਹ ਲੈ ਜਿਓ ਹਨਾ। ਤੇ ਕਿਵੇਂ ਆ ਗੇਅਰ ਇੰਜਨ ਦਾ ਫਿਰ ਕਾਲੇ?
ਪੂਰਾ ਚੰਗਾ ਟਰੈਕਟਰ ਆ ਜੀ। ਹਾਂ, ਪੰਜਾਬ ਨੰਬਰ ਆ, ਪਹਿਲੇ ਨਾਮ ਆ।
ਫਸਟ ਓਨਰ ਆ ਗਿਆ ਹੈ।
ਹਾਂਜੀ।
ਰੰਗ ਪੇਂਟ ਦੀ ਕੀ ਕੰਡੀਸ਼ਨ ਹੈ ਕਾਲੇ ਵੀਰੇ ਦੀ?
ਬਸ ਓਰੀਜਨਲ ਹੀ, ਇਕੱਲਾ ਮਗਰਿਆੜ ਤੇ ਮਾੜੇ ਥੱਲੋਂ ਗੋਲੇ ਜੇ ਨਹੀਂ ਹੁੰਦੇ ਜੀ।
ਚਲ ਇਹ ਤਾਂ ਆਮ ਗੱਲ ਹੈ, ਨਾਰਮਲ ਹੈ ਹਨਾ।
ਉਹ ਤਿਆਰ ਹੋਇਆ।
ਉਹ ਤਿਆਰ ਹੋਇਆ, ਇੰਨੀ ਕੁ ਤਾਂ ਚਲੋ ਕੋਈ ਵੱਡੀ ਗੱਲ ਨਹੀਂ ਹਨਾ, 15 ਮਾਡਲ ਹੈ।
ਉਹ ਸਾਰਾ ਹਾਂਜੀ।
ਬਾਕੀ ਵੱਡੀ ਗੱਲ ਤਾਂ ਕਾਲੇ ਗੇਅਰ ਇੰਜਨ ਦੀ ਹੁੰਦੀ ਹੈ ਬਈ ਹਨਾ, ਰੰਗ ਪੇਂਟ ਕੋਈ ਉੱਤੇ ਨਹੀਂ ਡਿੱਗਦਾ ਹੁੰਦਾ।
ਹਾਂਜੀ।
ਥੋੜਾ ਬਹੁਤ ਹੋਇਆ ਉਹ ਕੁਝ ਲਾਇਆ ਹੀ ਹੁੰਦਾ ਹੈ ਹਨਾ।
ਹਾਂ, ਸਵਰਾਜ ਦਾ ਤਾਂ ਪਤਾ ਹੀ ਹੈ ਜੀ।
ਬਾਕੀ ਕੁਝ ਲਾਇਆ ਹੀ ਹੁੰਦਾ, ਲਾਹਿਆ ਤਾਂ ਹੁੰਦਾ ਨਹੀਂ ਹਨਾ।
ਅੱਡ ਤੇਲ ਵਾਲਾ ਜੀ।
ਅੱਡ ਤੇਲ ਆ ਗਿਆ ਹਨਾ।
ਹਾਂਜੀ।
ਤੇ ਕਾਲੇ ਨੰਬਰ ਪੰਜਾਬ ਦੱਸਿਆ ਸੀ ਵੀਰੇ ਇਹ?
ਹਾਂਜੀ, ਪੰਜਾਬ।
5 ਲੱਖ ਤੇ 25,000 ਰੁਪਏ ਡਿਮਾਂਡ ਰੱਖਤੀ ਆਪਾਂ ਇਹਦੀ ਹਨਾ।
ਹਾਂਜੀ।
ਤੇ ਫਿਰ ਇਹਦਾ ਕਿੱਥੋਂ ਕੁ ਤੱਕ ਕੀ ਕਰੇ?
5 ਲੱਖ ਦਾ ਦੇ ਦਾਂਗੇ, 25,000 ਡਿਸਕਾਊਂਟ ਕਰ ਦਾਂਗੇ।
ਪੂਰੇ 25,000 ਹੈ।
ਹਾਂਜੀ।
ਲਓ ਵੀ ਦੋਸਤੋ, ਟਰੈਕਟਰ ਤਾਂ ਬਈ ਚੰਗਾ ਹੈ, ਠੀਕ ਹੈ।
ਚੰਗਾ ਟਰੈਕਟਰ।
ਬਾਕੀ ਰਿਵਰਸ PTO ਆ ਗਿਆ, ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ।
ਹਾਂਜੀ।
ਤੇ ਉਸ ਤੋਂ ਅੱਗੇ ਫਿਰ ਆਪਣੇ ਉਹ ਆ ਗਏ ਦੋ।
ਹਾਂਜੀ।
ਸੋਨਾਲੀਕਾ ਤੇ 855 ਹਨਾ।
ਹਾਂਜੀ।
ਤਿੰਨ ਹੀ ਲੈ ਕੇ ਆਏ ਅੱਜ ਹੈ?
ਹਾਂ, ਤਿੰਨ ਹੀ।
ਅੱਛਾ, ਤੇ ਇਹਦੀ ਕੀ ਸਟੋਰੀ ਹੈ ਕਾਲੇ ਫਿਰ?
ਇਹ 2010 ਮਾਡਲ ਹੈ ਜੀ। ਬਠਿੰਡਾ ਨੰਬਰ ਹੈ।
ਅੱਛਾ, ਰੇਟ ਬੜਾ ਜਾਇਜ਼ ਰੱਖਿਆ ਯਾਰ ਇਹਦਾ।
390 ਜੀ।
390 ਹਨਾ। ਤੇ ਬਾਕੀ ਗੇਅਰ ਇੰਜਨ ਕੰਨੀ, ਟਾਇਰਾਂ ਕੰਨੀ?
ਪੂਰਾ ਚੰਗਾ ਟਰੈਕਟਰ ਹੈ ਜੀ।
ਅੱਛਾ। ਬਾਕੀ ਕਾਲੇ ਧੋਤਾ ਧੂਤਾ ਵੀ ਮੈਨੂੰ ਲੱਗਦਾ ਹਨਾ?
ਹਾਂ। ਧੋਤਾ ਨਹੀਂ, ਆਈ ਖੜਾ ਜੀ, ਬਸ ਲਿਬੜਿਆ ਜਿਹਾ ਖੜਾ।
ਹਾਂ ਹਨਾ। ਬਾਕੀ ਯਾਰ ਜੇ ਇਹਦੀ ਗੱਲ ਕਰ ਲਈਏ ਟਰੈਕਟਰ ਦੀ ਤੇ ਇਹ ਝੋਟਾ ਹੀ ਹੁੰਦਾ ਇੱਕ ਤਰ੍ਹਾਂ।
ਝੋਟਾ ਹੀ, ਪਾਵਰ ਸਟੀਅਰਿੰਗ ਆ ਜੀ।
ਪਾਵਰ ਸਟੀਅਰਿੰਗ ਆ ਗਿਆ ਹਨਾ। ਤੇ ਚਾਰ cylinder, double clutch, distributor double ਆ ਗਿਆ।
ਚਾਰ ਸਿਲੰਡਰ ਚ ਆ ਜਾਂਦਾ। ਹਾਂ, ਡਬਲ।
ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ।
ਨਾਲ ਦੇ ਟਾਇਰ ਹੈ ਜੀ।
ਨਾਲ ਦੇ ਟਾਇਰ ਪਏ ਆ ਹਜੇ ਵੀ ਹੈ।
ਹਾਂਜੀ।
10 ਮਾਡਲ ਦੇ ਨਾਲ ਦੇ ਟਾਇਰ ਹੈ।
ਨਾਲ ਦੇ ਟਾਇਰ।
ਬਾਕੀ ਟਰੈਕਟਰ ਦੀ ਸਮਾਈ ਵੀ ਚੰਗੀ ਹੈ ਨਾ।
ਹਾਂ, ਨਹੀਂ ਵਧੀਆ ਜੀ।
ਇਹ ਤਰ੍ਹਾਂ ਦੋਸਤੋ ਤੁਸੀਂ ਐਂ ਕਹੋਗੇ ਵੀ ਹੁਣ ਇਹਦੀਆਂ ਐਵੇਂ ਹੀ ਸਿਫਤਾਂ ਕਰੀ ਜਾਂਦਾ ਇਹ।
ਸਾਰਾ ਓਰੀਜਨਲ ਹੈ।
ਹਾਂ, ਰੀਜਨਲ ਹੈ। ਬਾਕੀ ਆਹ ਜਦੋਂ ਹਜੇ ਨਹੀਂ ਟਾਈਮ ਲੱਗਿਆ, ਕਣਕਾਂ ਕੁਣਕਾਂ ਚ ਹੋਣਗੇ ਕਾਲੇ ਵਰਗੇ ਵੀ ਯਾਰ ਹਨਾ ਕਾਲੇ, ਤੇ ਉਦੋਂ ਇਹ ਕੀ ਨਾਲ ਲੈਂਦੇ।
ਪਾਲਸ ਪੂਲਸ ਵੱਜ ਜਾਂਦੇ, ਫਰਕ ਪੈ ਜਾਂਦਾ।
ਹਾਂ, ਫਰਕ ਪੈ ਜਾਂਦਾ ਹਨਾ। ਤੇ ਕਾਲੇ ਗੇਅਰ ਇੰਜਨ ਦਾ ਚੰਗਾ ਵੀਰੇ ਇਹ? ਵਧੀਆ, ਜਿਵੇਂ ਮਰਜ਼ੀ ਅਗਲਾ ਤਸੱਲੀ ਕਰ ਲੇ।
ਹਾਂਜੀ, ਫੁੱਲ ਚੰਗਾ। ਹਾਂਜੀ ਹਾਂ।
ਨੰਬਰ ਕਿੱਥੋਂ ਦਾ ਇਹਦਾ?
ਨੰਬਰ ਬਠਿੰਡੇ ਦਾ ਜੀ।
ਨੰਬਰ ਬਠਿੰਡਾ, ਆਪਣਾ ਲੋਕਲ ਹੀ ਆ ਗਿਆ ਹਨਾ।
ਹਾਂਜੀ।
ਤੇ ਕਿੱਥੋਂ ਕੁ ਤੱਕ ਹੋ ਜੂ ਕਾਲੇ ਬਾਈ ਇਹ ਫਿਰ?
ਡਿਮਾਂਡ ਤਾਂ 390 ਹੈ ਜੀ।
ਅੱਛਾ।
3,65,000 ਦਾ ਦੇ ਦਾਂਗੇ।
3,65,000 ਦਾ ਦੇ ਦੇਗਾ।
ਹਾਂ।
390 ਤੇ 365, 25 ਘਟਾਤਾ।
ਹਾਂ, 25,000 ਕਰ ਦੋ।
25 ਘਟਾਤਾ। ਲਓ ਵੀ ਦੋਸਤੋ, ਟਰੈਕਟਰ ਨੂੰ ਇਸ ਨੂੰ ਲੈ ਜਿਓ, ਕਿਤੇ ਮਰਜ਼ੀ ਤੁਸੀਂ ਜੋੜ ਲਿਓ, ਹਰ ਕੰਮ ਚ ਆਉਂਦਾ ਹੈ ਹਨਾ। ਤੇ ਉਸ ਤੋਂ ਅੱਗੇ ਆਹ ਫਿਰ?
ਇਹ 2020 ਮਾਡਲ ਹੈ ਜੀ।
ਅੱਛਾ, ਜਮੀ ਨਵਾਂ ਲਈ ਖੜਾ ਹੈ।
ਹਾਂ, ਪੰਜਾਬ ਨੰਬਰ ਹੈ। ਨਾਲ ਦੇ ਟਾਇਰ ਆ ਜੀ, 1200 ਘੰਟਾ ਚੱਲਿਆ।
ਅੱਛਾ, ਕੁੱਲ ਹੀ 1200 ਘੰਟਾ ਚੱਲਿਆ।
ਹਾਂ, ਪੂਰਾ ਚੰਗਾ ਟਰੈਕਟਰ ਹੈ।
ਅੱਛਾ, ਇਹ 16 ਦੇ ਚ ਆ ਗਿਆ।
16 ਚ ਹੈ ਜੀ।
ਗੁੱਡੀਅਰ ਬਜਰਾ 16 ਦੇ ਟਾਇਰਾਂ ਚ ਆ ਗਿਆ ਹਨਾ।
ਹਾਂਜੀ।
Double clutch, reverse, PTO, double distributor ਹਨਾ।
ਨਗਦ ਕੈਸ਼ ਆ, ਪਹਿਲੇ ਨਾਂ।
ਅੱਛਾ, ਤੇ ਬਾਕੀ ਕਾਲੇ ਇੱਥੇ ਚੀਜ਼ ਦੇਖੀ ਯਾਰ, ਆਹ ਚੀਜ਼ ਚਮਕਦੀ ਹੈ ਪੂਰੀ ਹਨਾ, ਰੰਗ ਪੇਂਟ ਕਰੂਗਾ ਪੂਰਾ ਸੋਹਣਾ ਪਿਆ ਹਜੇ ਹਨਾ।
ਪੂਰਾ ਫੁੱਲ ਸੋਹਣਾ ਟਰੈਕਟਰ ਆ ਜੀ।
ਮਤਲਬ ਵੀ ਸਮੇਂ ਘਰੋਂ ਆਇਆ ਹੋਇਆ ਟਰੈਕਟਰ ਹੈ ਹਨਾ।
ਹਾਂਜੀ।
ਕਿੰਨਾ ਚੱਲਿਆ ਸੀ ਇਹ ਦੱਸਿਆ?
ਇਹ 1200 ਘੰਟਾ ਚੱਲਿਆ ਜੀ।
ਖੋਲੀ 1200 ਘੰਟੇ, ਬਾਕੀ ਇਹਨੂੰ ਹੁੰਦਾ ਨਹੀਂ ਕੁਝ ਬਾਈ 1200 ਘੰਟੇ ਚ ਨਾ।
ਹਾਂ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ।
ਤਕਰੀਬਨ ਆਪਣੇ ਕੋਲ ਵੱਧ ਪੰਜਾਬ ਨੰਬਰ ਹੀ ਹੁੰਦੇ।
ਹਾਂ, ਤੁਹਾਡੇ ਕੋਲੇ ਪੰਜਾਬ ਨੰਬਰ ਹੀ ਹੁੰਦੇ ਆ ਵੱਧ ਕਾਲੇ ਹਨਾ।
ਹਾਂਜੀ।
ਤੇ ਕਾਲੇ ਇਹ ਫਿਰ ਕਿੱਥੋਂ ਕੁ ਤੱਕ ਛੱਡ ਦੇਂਗਾ ਬਾਈ?
ਇਹਦੀ ਡਿਮਾਂਡ ਆਈ 6,55,000।
6,55,000 ਰੁਪਏ ਡਿਮਾਂਡ ਆ ਗਈ।
30,000 ਡਿਸਕਾਊਂਟ ਕਰ ਦਾਂਗੇ, 6.25 ਦਾ ਦੇ ਦਾਂਗੇ।
6.25 ਦਾ ਦੇ ਦੋਗੇ ਹੈਂ।
ਹਾਂਜੀ।
ਤੇ ਤਿੰਨ ਹੀ ਸੀ ਆਪਣੇ?
ਹਾਂ, ਤਿੰਨ ਹੀ ਆ ਜੀ।
ਘਰੇ ਘੁਰੇ ਖੜੇ ਆ ਕੋਈ?
ਘਰੇ ਖੜੇ ਆ ਦੋ, ਇੱਕ 19 ਮਾਡਲ ਖੜਾ ਜੀ।
ਕਿਹੜਾ?
855 ਜੀ।
ਅੱਛਾ, ਕੀ ਕੰਡੀਸ਼ਨ ਆ ਉਹਦੀ ਫਿਰ?
ਹਾਂ, ਉਹ ਵੀ 14 ਨੇ ਟਾਇਰਾਂ 'ਚ ਆ, ਟਾਇਰ ਹੋਣਗੇ 90 95 ਪੈਸੇ।
ਅੱਛਾ,
ਹਾਂ, ਉਹਦੀ ਡਿਮਾਂਡ ਆ 6.25, 6 ਲੱਖ ਦਾ ਦੇ ਦਾਂਗੇ।
6, ਉਹ ਵੀ ਫਸਟ ਓਨਰ ਆ ਗਿਆ।
ਪੰਜਾਬ ਨੰਬਰ ਆ, ਪਹਿਲੇ ਨਾ ਉਹ ਵੀ। ਹਾਂ।
6.25 ਡਿਮਾਂਡ ਆ, 6 ਲੱਖ ਦਾ ਹੋ ਜੂ। 19 ਮਾਡਲ ਹੈ, ਚੰਗਾ ਟਰੈਕਟਰ, ਵਧੀਆ ਕੰਡੀਸ਼ਨ ਦਾ।
ਹਾਂ, 19 ਮਾਡਲ ਆ। ਹਾਂ, ਚੰਗਾ ਮਾਡਲ।
ਤੇ ਉਸ ਤੋਂ ਬਿਨਾ ਹੋਰ ਕਿਹੜਾ ਇੱਕ?
ਇੱਕ ਸੋਨਾਲੀਕਾ 7 ਮਾਡਲ ਆ, ਪਾਵਰ ਸਟੀਅਰਿੰਗ।
ਅੱਛਾ, ਉਹ
ਹਾਂ, ਉਹਦੀ ਡਿਮਾਂਡ ਆ 3,20,000, 3 ਲੱਖ ਦਾ ਦੇ ਦਾਂਗੇ।
ਕਿੰਨੇ ਮਾਡਲ ਆ ਉਹ?
2007 ਆ ਜੀ, ਪੰਜਾਬ ਨੰਬਰ।
7 ਮਾਡਲ, ਪੰਜਾਬ ਨੰਬਰ ਹੈ ਹਨਾ।
ਹਾਂ
ਤੇ ਕਾਲੇ ਹੋ ਗਏ ਆਪਣੇ ਹਨਾ।
ਹਾਂਜੀ।
ਤੇ ਵੀਰੇ ਆਪਣਾ ਫੋਨ ਨੰਬਰ ਤੇ ਐਡਰੈਸ ਦੇ ਦੇ।
ਫੋਨ ਨੰਬਰ ਆਪਣਾ ਜੀ 78883 66007।
78883 66007,
ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਕੋਟਲੀ ਕਲਾਂ ਮੌੜ ਮੰਡੀ ਕੋਲੇ ਹੈ ਨਾ।
ਹਾਂਜੀ,
ਲਓ ਵੀ ਦੋਸਤੋ, ਭਰਾ ਦਾ ਨੰਬਰ ਆ ਗਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਕਾਲੇ ਧੰਨਵਾਦ ਬਾਈ।
ਧੰਨਵਾਦ।